ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel onkar_singh007। ਕੀ ਹਾਲ ਚਾਲ ਨੇ ਤੁਹਾਡੇ ਜੀ? ਮੈਂ ਵੀ ਵਧੀਆ। ਅੱਜ ਇੱਕ ਹੋਰ ਆਪਾਂ ਵਲੌਗ ਨਵਾਂ ਲੈ ਕੇ ਆ ਗਏ ਆ। ਚੱਲਦੇ ਆ ਅੱਜ ਆਪਾਂ ਮੇਲਾ ਘੁੰਮਣ, ਛਪਾਰ ਦਾ ਮੇਲਾ। ਮੀਂਹ ਕਰਕੇ ਉਹ ਡੇਟ ਉਹਦੀ ਵੱਧ ਗਈ ਸੀ, ਤਾਂ ਆਪਾਂ ਜਦੋਂ ਹਜ਼ੂਰ ਸਾਹਿਬ ਸੀਗੇ ਉਹਦੇ ਉਹ ਖਤਮ ਹੋ ਜਾਣਾ ਸੀਗਾ। ਤੇ ਜਦ ਮੈਂ ਘਰੇ ਆਇਆ, ਮੈਨੂੰ ਪਤਾ ਲੱਗ ਗਿਆ ਇਹ ਡੇਟ ਵੱਧ ਗਈ ਆ, 14 ਤਰੀਕ ਲਾਸਟ ਸੀਗੀ। ਤੇ ਮੈਂ ਕਿਹਾ ਚਲੋ ਜਾ ਜਾਂਦੇ ਆ। ਅੱਜ 13 ਤਰੀਕ ਆ। 35 ਕੁ ਕਿਲੋਮੀਟਰ ਹੈਗਾ ਵਾ ਸਾਡੇ ਘਰ ਦੇ ਕੋਲੋਂ, ਅਹਿਮਦਗੜ੍ਹ ਮੰਡੀ ਦੇ ਕੋਲ ਜਿਹੜਾ ਛਪਾਰ ਦਾ ਮੇਲਾ ਲੱਗਦਾ ਵਾ। ਬਸ ਚੱਲਦੇ ਆ ਹੁਣ ਆਪਾਂ। ਦਸਤਾਰ ਬੰਨ੍ਹ ਕੇ ਰੈਡੀ ਹੋ ਗਏ ਆ, ਵੱਟ ਵਾਲੀ ਦਸਤਾਰ ਬੰਨ੍ਹਣੀ ਆ। ਇੱਧਰਲੀ ਸਾਈਡ ਵੱਟ ਤੇ ਇੱਧਰਲੀ ਸਾਈਡ ਵੀ ਵੱਟ। ਚਲੋ ਚੱਲਦੇ ਆ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਜਾਂਦੇ ਪਏ ਆ ਜੀ ਬਸ ਹੁਣ ਅਸੀਂ। ਥੋੜਾ ਲੇਟ ਹੋ ਗਏ ਆ, ਹਨੇਰਾ ਹੋ ਗਿਆ। ਨਾਲੇ ਲਾਈਟਿੰਗ ਵਿਊ ਜਿਹੜੇ ਵਧੀਆ ਹੁੰਦੇ ਰਾਤ ਦੇ, ਆਪਾਂ ਸ਼ਾਟ ਲੈ ਲਾਂਗੇ। ਚੱਲਦੇ ਆ ਜੀ ਹੁਣ। ਹਾਂਜੀ, ਬਸ ਜੀ 15 ਕਿਲੋਮੀਟਰ ਰਹਿ ਗਿਆ ਛਪਾਰ ਦਾ ਮੇਲਾ, ਬਸ ਚੱਲਦੇ ਹੁਣ। ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਛਪਾਰ ਪਿੰਡ। ਇੱਧਰੋਂ ਸਿੱਧਾ ਜਾ ਕੇ ਹੈਗਾ ਹੁਣ ਮੇਲਾ, ਪਿੱਛੋਂ ਦਿਖ ਗਿਆ ਸੀਗਾ। ਇੱਥੇ ਵੀ ਝੂਟੇ ਲੱਗੇ ਆ, ਇੱਥੇ ਹੀ ਲੈ ਲੈਣਾ, ਆ ਜਾ ਮੇਲੇ ਤੇ।
ਓਏ, ਉਹ ਵਾਲਾ ਲੈਣਾ, ਆ ਕੇ ਚੱਲਾਂਗੇ।
ਚੱਲ ਕੋਈ ਨਾ, ਚਲੋ ਚੱਲਦੇ ਆ ਜੀ ਹੁਣ। ਇੱਥੇ ਪਾਰਕਿੰਗ ਆ। ਚਲੋ ਜੀ, ਆਪਣੀ ਬਾਈਕ ਪਾਰਕ ਕਰਤੀ ਆ ਤੇ ਸਾਹਮਣੇ ਇੱਧਰ ਮੇਲਾ ਬਸ, ਚੱਲਦੇ ਆ। ਚਲੋ ਜੀ, ਬਸ ਜਾਂਦੇ ਪਏ ਆ ਹੁਣ ਅੱਗੇ ਨੂੰ। ਨਾਲ ਆਪਣਾ ਇੱਕ ਯਾਰੀ ਆਇਆ ਹੋਇਆ ਸਕੂਲ ਦਾ। ਇਹ ਡਰਦਾ ਹੀ ਰਹਿੰਦਾ, ਕਹਿੰਦਾ ਮੈਨੂੰ ਨਾ ਦਿਖਾ ਵਲੌਗ ਵਿੱਚ। ਨਾਲ ਮੇਰਾ ਭਰਾ ਆਇਆ ਹੋਇਆ ਤੇ ਮੈਂ। ਚੰਡੋਲ ਹੀ ਬਾਬਾ ਕਿੱਡੇ ਲੱਗੇ ਆ। ਇੱਕ ਚੰਡੋਲ, ਦੋ, ਤਿੰਨ, ਫਿਰ ਚਾਰ, ਇੱਕ ਇਹਦੇ ਦਰਖਤ ਦੇ ਪਿੱਛੇ ਆ, ਪੰਜ। ਇੱਕ ਉਧਰ ਸਾਹਮਣੇ ਆ, ਦੇਖਦੇ ਅੰਦਰ ਜਾ ਕੇ ਹੁਣ। ਐਂਟਰੀ ਫੀਸ ਵੀ ਹੋਊਗੀ ਮੇਰੇ ਖਿਆਲ ਨਾਲ।
ਨਹੀਂ, ਨਹੀਂ।
ਆਹ ਸਿੰਗੇ ਲੈ ਕੇ ਦੇਣੇ ਤੈਨੂੰ ਇਹਦੇ ਨਾਲ ਦੇ।
ਵਧੀਆ ਪਾਰਕਿੰਗ ਆ, ਦੇਖੀ ਆਰਾਮ ਨਾਲ।
ਆ ਪਿੱਛੇ ਕਾਹਲੀ ਕਰ ਲਈ ਆਪਾਂ ਪਾਰਕਿੰਗ ਲਾਉਣ ਨੂੰ, ਉੱਥੇ ਲਾਈਟ ਵਗੈਰਾ ਵੀ ਨਹੀਂ ਸੀ, ਇੱਥੇ ਵਧੀਆ ਸਿਸਟਮ ਜਿਹਾ। ਚਲੋ ਕੋਈ ਨਾ ਹੁਣ ਯਾਰ, ਸਹੀ ਤਾਂ ਹੈ ਹੀ ਕਿਸ਼ਤੀ, ਮਾੜੀ ਜਾਂਦੀ ਆ। ਆਹ ਦੇਖੋ ਜੀ, ਕਿਸ਼ਤੀ ਕਿੰਨੀ ਤਾਹਾਂ ਜਾਂਦੀ ਤੇ ਇਹਨਾਂ ਦੇ ਹੁਣੀ ਤਰਾਹ ਨਿਕਲੇ ਪਏ ਆ। ਕਹਿੰਦਾ ਮੈਂ ਤਾਂ ਕਿਸ਼ਤੀ ਲੈਣੀ ਹੋਈ। ਇਹ ਸਾਰਾ ਰੋਡ ਤੇ ਹੀ ਲੱਗਾ ਮੇਲਾ ਇੱਧਰ ਨੂੰ ਵੀ। ਆਹ ਤੇ ਚੰਡੋਲ ਘੈਂਟ ਲੱਗਦਾ, ਮੈਂ ਤਾਂ ਕਹਿੰਦਾ ਇੱਥੇ ਬਹਿੰਦੇ ਆਪਾਂ, ਇਹ ਮੰਨਦੇ ਨਹੀਂ ਹੈਗੇ। ਆਹ ਛੋਟੀ ਕਿਸ਼ਤੀ ਆ, ਆਹ ਦੇਖੋ, ਆਹ ਹੱਲੇ ਤਾਂ ਹੌਲੀ ਹੋਈ ਆ। ਦੇਖੋ ਕਿੰਨੀ ਉੱਤੇ ਜਾਂਦੀ ਹੈ ਕਿਸ਼ਤੀ।
ਤੇ ਕਿਸ਼ਤੀ ਛੱਡ ਗਏ। ਉਹ ਯਾਰ ਲੈ ਲੈਂਦੇ ਆ, ਮੰਨ ਲਓ ਤੁਸੀਂ ਮੰਨਦੇ ਨਹੀਂ ਕੋਈ ਜਾਣਾ।
ਮੈਂ ਨੀ ਲੈਣੀ ਭਰਾਵਾ, ਉਹ ਦੇਖ ਉਹ ਸਿੱਧੀ ਚੰਡੋਲ ਜਿੰਨੀ ਜਾਂਦੀ ਆ।
ਇੱਕ ਤਾਂ ਇਹ ਮੰਨਦੇ ਨਹੀਂ ਹੈਗੇ, ਪਤਾ ਨਹੀਂ ਕੀ ਗੱਲ ਇਹਨਾਂ ਨੂੰ।
ਚੰਡੋਲ ਜਿੰਨੀ ਉਹ ਆਰੇ ਹੈਮਰ ਵਾਲਾ ਜਿਹੜਾ ਲਿਆ।
ਆਹਾ, ਉਹ ਵਾਲਾ ਝੂਟਾ ਜਿਹੜਾ ਆਪਾਂ ਪਿਛਲੇ ਸਾਲ ਲਿਆ ਸੀਗਾ ਹੈਮਰ ਵਾਲਾ, ਉੱਪਰ ਜਾ ਕੇ ਪੁੱਠਾ ਹੋ ਜਾਂਦਾ।
ਖਿੱਚਦੀ ਉਹਨੇ।
ਉਹ ਭਰਾਵਾ ਫੋਨ ਬਾਅਦ ਚਲਾ ਲਈ, ਚੱਲ ਝੂਟੇ ਲਈਏ ਜਾ ਕੇ ਕੋਈ ਵੀ। ਆ ਦੇਖੋ ਜੀ, ਆਹ ਵਾਲਾ ਸੀਗਾ ਝੂਟਾ। ਤੇ ਚੱਲਦੇ ਆ ਹੁਣ ਅੱਗੇ ਆਪਾਂ। ਟਰੈਕਟਰ ਵੀ ਆਂਦੇ ਇੱਥੇ ਕਿੰਨੇ ਜ਼ਿਆਦਾ, ਕਿਉਂਕਿ ਪਿੰਡ ਆ ਤਾਂ ਕਰਕੇ। ਤੇ ਸਾਹਮਣੇ ਮੇਲਾ, ਰੌਲਾ ਤਾਂ ਕਾਫੀ ਪਈ ਜਾਂਦਾ। ਆ ਦੇਖੋ ਚੰਡੋਲ ਹੀ ਕਿੰਨੇ ਆ, ਕਿਸ਼ਤੀਆਂ ਵੀ ਆ। ਪਹਿਲਾਂ ਸਾਰਾ ਐਕਸਪਲੋਰ ਕਰਕੇ ਆਨੇ ਆ ਆਪਾਂ, ਉਸ ਤੋਂ ਬਾਅਦ ਝੂਟੇ ਲੈਨੇ ਆ। ਚੰਡੋਲ ਹੀ ਭਰਾਵਾ ਕਿੰਨੇ ਲੱਗੇ ਆ। ਤੇ ਇੱਕ ਤਾਂ ਸਾਨੂੰ ਆਉਣ ਨੂੰ ਇੰਨਾ ਟਾਈਮ ਲੱਗ ਗਿਆ, ਘੰਟਾ ਤਾਂ ਆਉਣ ਨੂੰ ਲੱਗ ਗਿਆ। ਭੂਤ ਬੰਗਲਾ ਆ ਗਿਆ, ਭੂਤ ਬੰਗਲਾ। ਜਾਣਾ ਅੰਦਰ? ਉਹ ਆਇਆ ਯਾਰ, ਦੱਸ। ਇਹ ਡਰੀ ਜਾਂਦਾ ਪਤਾ ਨਹੀਂ ਕਾਹਦੇ। ਇੱਧਰ ਤਾਂ ਛੋਟਾ ਹੀ ਆ, ਜ਼ਿਆਦਾ ਨਹੀਂ ਹੈਗੇ। ਇੱਧਰਲੀ ਸਾਈਡ ਹੀ ਵੱਡੇ ਆ ਇਹ ਸਾਰੇ। ਇੱਕ ਆਹ ਵਾਲਾ, ਇਸ ਤੋਂ ਪਿੱਛੇ ਵਾਲਾ ਚੰਡੋਲ ਵੱਡਾ ਵਾ, ਤੇ ਇੱਕ ਜਿਹੜਾ ਆਪਾਂ ਪਿੱਛੇ ਛੱਡ ਕੇ ਆਏ ਆ ਉਹ।
चलो चलो एमडी महोत्सव भी आगे जाओ। 50 रुपया।
ਇੱਧਰ ਖਾਣ ਪੀਣ ਦੀਆਂ ਚੀਜ਼ਾਂ ਵੀ ਲੱਗੀਆਂ ਹੋਈਆਂ, ਪਕੌੜੇ ਵਗੈਰਾ। ਚੱਲ ਦੇਖਦੇ ਆ, ਪਹਿਲਾਂ ਆਪਾਂ ਝੂਟੇ ਲੈ ਆਈਏ, ਉਸ ਤੋਂ ਬਾਅਦ ਕੁਝ ਖਾਂਦੇ ਪੀਂਦੇ ਆ।
ਇਹਨੂੰ ਚੰਡੋਲ ਲੈ ਲੈਣੇ ਜਾ।
ਇੱਧਰਲੀ ਸਾਈਡ ਹੈ ਜੀ ਮੌਤ ਦਾ ਖੂਹ।
लेके चलते रहो, जल्दी जल्दी आ जाओ।
ਹੁਣ ਪਤਾ ਨਹੀਂ ਮੇਰੀ ਆਵਾਜ਼ ਕਿੱਦਾਂ ਦੀ ਆਉਂਦੀ ਹੋਊਗੀ, ਕਿਉਂਕਿ ਇਹ ਰੌਲਾ ਬਹੁਤ ਜ਼ਿਆਦਾ ਪੈਂਦਾ ਪਿਆ ਵਾ।
टिकट लो, हॉल में प्रवेश करो, भर्ती चालू है टिकट वालों का।
ਚੱਲਦੇ ਹਾਂ ਹੁਣ ਚੰਡੋਲ 'ਚ, ਟਿਕਟ ਲੈਣੇ ਜਾ ਕੇ।
बाट बाट बुकिंग वाला टिकट बाट, बुकिंग वाला टिकट बाट, पर्ची बाट, मौत की कुएं का टिकट बाट।
ਕਿਸ਼ਤੀ ਫੇਰ ਦੁਬਾਰਾ ਸਟਾਰਟ ਹੋ ਗਈ ਆ।
आ जाओ आ जाओ, जल्दी जल्दी आ जाओ, यहाँ मिलेगा।
ਚਲੋ ਜੀ, ਹੁਣ ਆਪਾਂ ਚੱਲੇ ਆ ਚੰਡੋਲ ਦੇ ਝੂਟੇ ਲੈਣ, ਤੇ ਮੈਂ ਇਕੱਲਾ ਹੀ ਜਾਣਾ ਪਿਆ ਵਾਂ, ਮੇਰੇ ਨਾਲ ਕੋਈ ਨਹੀਂ ਜਾ ਰਿਹਾ ਕਿਉਂਕਿ ਦੋਨੇ ਡਰਦੇ ਆ। ਚੱਲਦੇ ਆ ਹੁਣ, ਚਲੋ ਜੀ ਚੱਲਦੇ ਆ ਹੁਣ। ਐਨੀ ਲੰਬੀ ਲਾਈਨ ਲੱਗੀ ਹੋਈ ਆ।
ਉੱਚਾ ਤਾਂ ਕਾਫੀ ਆ ਇਹ। ਇੱਧਰ ਨਿਆਣਿਆਂ ਝੂਟੇ ਆ ਤੇ ਇੱਕ ਟਿਕਟ ਇੱਧਰ ਦੀ 100 ਰੁਪਏ ਆ ਇੱਕ ਪਰਸਨ ਦੀ। ਚਲੋ ਜੀ, ਹੁਣ ਆਪਣੀ ਵਾਰੀ ਵੀ ਆ ਗਈ ਆ, ਬਸ ਗੇਟ ਦੇ ਆਪਾਂ ਕੋਲ ਹੀ ਆ ਤੇ ਚੱਲਦੇ ਆ, ਬਹਿੰਦੇ ਆ। ਹੁਣ ਮੈਨੂੰ ਤਾਂ ਕੋਈ ਸਾਥ ਵੀ ਹੈ ਨਹੀਂਗਾ, ਪਤਾ ਨਹੀਂ ਕਿਹਦੇ ਨਾਲ ਬੈਠੂਗਾ। ਆਪਣੇ ਦੋਨੋਂ ਬੰਦੇ ਨੇ ਮਨਾ ਕਰ ਦਿੱਤਾ, ਦੋਨੇ ਡਰ ਗਏ ਆ। ਮੈਂ ਕਿਹਾ ਸਾਹਮਣੇ ਚੰਡੋਲ ਤੇ ਬਹਿਣ, ਉੱਤੇ ਵੀ ਨਹੀਂ ਮੰਨੇ। ਮੈਂ ਕਿਹਾ ਫਿਰ ਮੈਂ ਇਕੱਲਾ ਤਾਂ ਵੱਡੇ ਚੰਡੋਲ ਤੇ ਹੀ ਬੈਠੂੰਗਾ। ਸਾਹਮਣੇ ਇੱਧਰ ਕੱਪ ਪਲੇਟ ਵਾਲਾ ਝੂਟਾ ਵਾ, ਬ੍ਰੇਕ ਡਾਂਸ। ਅਗਲੀ ਵਾਰੀ ਆਉਣ ਤੇ ਚੰਡੋਲ ਦੀ ਲਾਈਟ ਹੀ ਡੈਮ ਹੋ ਗਈ ਆ। ਵਾਕਿਆ ਲਾਈਟ ਵਧੀਆ ਚੱਲਦੀ ਹੈ, ਇਹਦੀ ਡੈਮ ਹੋ ਗਈ ਆ। ਹੁਣ ਬਹਿ ਗਏ ਆ ਆਪਾਂ ਚੰਡੋਲ ਦੇ ਵਿੱਚ। ਉਹ ਸਾਹਮਣੇ ਥੱਲੇ ਖੜੇ ਹੋਏ ਆ ਦੋਨੇ ਜਾਣੇ। ਹੌਲੀ ਹੌਲੀ ਹੁਣ ਆਪਾਂ ਜਾਂਦੇ ਪਏ ਆ ਉੱਪਰ ਨੂੰ। ਜਦੋਂ ਤੇਜ਼ ਹੋਣਾ ਉਦੋਂ ਪਤਾ ਲੱਗਣਾ ਜ਼ਿਆਦਾ ਤਾਂ। ਆ ਦੋ ਚੰਡੋਲ ਇੱਧਰ ਲੱਗੇ, ਇੱਕ 'ਚ ਆਪਾਂ ਬੈਠੇ ਆ ਤੇ ਦੋ ਸਾਹਮਣੇ ਆ। ਟੋਟਲ ਪੰਜ ਚੰਡੋਲ ਲੱਗੇ ਆ ਤੇ ਚਾਰ ਕਿਸ਼ਤੀਆਂ ਵਾ ਤੇ ਦੋ ਕਿਸ਼ਤੀਆਂ ਹਲੇ ਰੈਡੀ ਹੋ ਰਹੀਆਂ ਵਾ। ਟੋਟਲੀ ਹੁਣ ਚੱਲ ਪਿਆ ਸਾਰਾ। ਤੇ ਵੀਰ ਹੁਣੀ ਨਾਲ ਬੈਠੇ ਆ।
हाँ, यहाँ मिलेगा टिकट, उधर आ जाओ। 50 रुपया टिकट है, जल्दी चलाओ। टिकट वाले जल्दी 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 चलाओ। हाँ, यहाँ पे जाओ।
ਇੰਨੇ ਵੱਡੇ ਚੰਡੋਲ 'ਚ ਮੈਂ ਪਹਿਲੀ ਵਾਰੀ ਬੈਠਾ, ਪਹਿਲਾਂ ਕਦੇ ਬੈਠੇ ਹੋਏ ਆ ਅੱਗੇ। ਆ ਸਾਹਮਣੇ ਮੌਤ ਦਾ ਖੂਹ ਆ, ਸਾਹਮਣੇ ਖੜੇ ਹੋਏ ਆ।
50 रुपया टिकट।
ਇਹਦਾ ਕਿਸ਼ਤੀ ਤੋਂ ਵੀ ਉੱਤੇ ਜਾਂਦਾ, ਕਿਸ਼ਤੀ ਤੋਂ ਵੀ ਤਾਹਾਂ ਜਾਂਦਾ ਇਹਦਾ।
ਚੱਕ ਦੇ ਆਕੜਾ ਮਾਰ ਲਿਆ ਤਾਂ।
ਇੱਥੇ ਬਹਿ ਕੇ ਤਾਂ ਸਾਰਾ ਮੇਲਾ ਦੀਂਹਦਾ ਉੱਪਰੋਂ ਦੀ। ਨਜ਼ਾਰੇ ਹੀ ਆ, ਉਹਨਾਂ ਨੇ ਮਨਾ ਕਰਤਾ ਐਵੇਂ ਹੀ ਬਸ। ਕਰੋ ਚੈੱਕ, ਕਿੰਨਾ ਵਧੀਆ ਸਾਰਾ ਬਸ। ਆ ਚੈੱਕ ਕਰੋ ਜੀ ਸਾਹਮਣੇ, ਉੱਪਰੋਂ ਬਹਿ ਕੇ ਸਾਰਾ ਮੇਲਾ ਦੀਂਹਦਾ। ਹਾਲੇ ਤਾਂ ਤੇਜ਼ ਹੋਇਆ ਹੀ ਨਹੀਂ।
ਓਏ ਚੱਲ ਓਏ। ਓ ਭਜਾ ਲਾ, ਪੈਸੇ ਪੂਰੇ ਕਰ ਦੇ 100 ਰੁਪਏ ਅੱਜ।
ਹੁਣ ਤੇਜ਼ ਹੋਇਆ ਥੋੜਾ ਜਿਹਾ, ਹੁਣ ਪਤਾ ਲੱਗਦਾ।
ਹੁਣ ਪਤਾ ਲੱਗਦਾ, ਹੋਟਲ ਬਣਾ ਲਾ।
ਲੱਲੀ, ਥੱਲੇ ਡੱਬਾ ਦੇਖ, ਡੱਬਾ।
ਬੀਮਾ ਕਰਦੇ।
ਡੱਬਾ ਘੁੰਮੂ, ਡੱਬਾ ਘੁੰਮੂ।
ਓ ਬੀਮਾ ਕਰਦੇ ਸਾਡਾ। ਓ ਚੱਲ, ਓ ਚੱਲ।
ਚਲੋ ਜੀ, ਹੁਣ ਜਿਹੜਾ ਨਾ ਸਲੋ ਕਰਤਾ ਵਾ ਅੱਗੇ ਨਾਲੋਂ। ਨਜ਼ਾਰਾ ਆ ਗਿਆ ਉਦਾਂ। 100 ਰੁਪਏ ਲਾਇਆ, ਵਸੂਲ ਹੋ ਗਿਆ।
खत्म हो गया।
ਫੇਰ ਮਾਰਾ ਜਾਂ ਗਾਲਾਂ ਕੱਢ।
ਚਲੋ ਜੀ, ਹੁਣ ਬਾਈ ਨੂੰ ਕੈਮਰਾ ਦੇ ਦਿੱਤਾ। ਦੇਖੋ ਮੇਰੇ ਪਿੱਛੇ ਦਾ ਵਿਊ ਕਿੰਨਾ ਵਧੀਆ ਵਾ ਤੇ ਸਾਈਡਾਂ ਦਾ ਵੀ। ਆ ਦੇਖੋ ਸਾਈਡਾਂ ਦਾ ਵਿਊ ਕਿੰਨਾ ਵਧੀਆ ਇਧਰੋਂ ਹੀ। ਹੁਣ ਦੋਨੇ ਜਾਣੇ ਥੱਲੇ ਖੜੇ ਹੋਏ ਆ ਉਹਦੀ। ਇੰਨਾ ਵਧੀਆ ਮਜ਼ਾ ਸੀਗਾ ਲੈਂਦੇ ਆ ਕੇ, ਇੰਨੀ ਦੂਰ ਆਏ ਹੋਏ ਆ ਆਪਾਂ ਝੂਟੇ ਲੈਣ ਸਪੈਸ਼ਲ ਲੁਧਿਆਣੇ ਤੋਂ। ਹੁਣ ਰੁਕ ਗਈ ਆ ਸਾਡੀ ਰਾਈਡ, ਹੁਣ ਬਸ ਥੱਲੇ ਉਤਾਰਦੇ ਪਏ ਸਾਰਿਆਂ ਨੂੰ ਹੌਲੀ ਹੌਲੀ ਤੇ ਆਪਣੀ ਵਾਰੀ ਵੀ ਆਊਗੀ। ਸੋ ਸਾਰਾ ਮੇਲਾ ਦੀਂਹਦਾ ਉੱਪਰੋਂ ਦੀ ਬੈਠਿਆਂ ਨੂੰ।
भाई साहब, बच्चों का नहीं लग रहा है।
ਆਹ ਦੇਖੋ।
छोटे छोटे बच्चे जो अपने मम्मी पापा के साथ में, उनका टिकट नहीं लग रहा है।
ਮੇਰਾ ਦਿਲ ਤਾਂ ਕਰਦਾ ਵਾ ਸ਼ਿਪ ਤੇ ਵੀ ਬਹਿ ਜਾਈਏ, ਪਰ ਮੰਨਦੇ ਨਹੀਂ ਨਾਲ ਦੇ। ਦੇਖੋ ਕਿੰਨੀ ਉੱਪਰ ਜਾਂਦੀ ਆ।
बुलेट इसके अंदर में।
ਪਰ ਮੰਨਦੇ ਨਹੀਂ ਹੈਗੇ ਉਹ। ਦੋਨੇ ਜਾਣੇ ਥੱਲੇ ਖੜੇ ਆ, ਮੈਨੂੰ ਇਕੱਲੇ ਨੂੰ ਉੱਪਰ ਭੇਜਤਾ। ਪਹਿਲਾਂ ਕਹਿੰਦੇ ਲਵਾਂਗੇ ਝੂਟੇ ਦੋਨੇ ਜਾਣੇ, ਪਤਾ ਨਹੀਂ ਕੀ ਕਰਦੇ ਆ।
आ जाइए, आ जाइए। इधर।
ਨਜ਼ਾਰੇ ਆ ਗਏ ਉਦਾਂ ਤਾਂ। ਹਾਂਜੀ, ਹੁਣ ਆਪਾਂ ਸਭ ਤੋਂ ਉੱਪਰ ਆ ਗਏ ਆ। ਆ ਵੀਰ ਹੋਣਾਂ ਤੋਂ ਬਾਅਦ ਆਪਣੀ ਵਾਰੀ ਆ ਉੱਪਰ ਸਿਖਰ ਤੇ, ਤੇ ਫਿਰ ਹੌਲੀ ਹੌਲੀ ਥੱਲੇ ਕਰਕੇ ਉਤਰਾਂਗੇ। ਜਿਸ ਹਿਸਾਬ ਨਾਲ ਝੂਟਾ ਸੀ, ਇੱਕ ਵਾਰੀ ਹੋਰ ਆਉਣੀ ਚਾਹੀਦੀ ਸੀ ਨਾ।
जाने वाला और भी भोते का देखने वाला, चलिए भाई साहब, टिकट लेगा।
ਸਾਹਮਣੇ ਇੱਧਰ ਕੋਈ
लड़की चलाएगा, लड़की कुड़ी करेगा मुकाबला अंदर में, देखिए, देखिए।
ਚਲੋ ਜੀ, ਬਸ ਘੁੰਮ ਲਿਆ ਮੇਲਾ, ਤੁਹਾਨੂੰ ਵੀ ਦਿਖਾ ਦੇ ਨਾਲ। ਪਹਿਲੀ ਵਾਰੀ ਆਪਾਂ ਆਏ ਸੀਗੇ ਲਾਈਫ 'ਚ, ਅੱਗੇ ਮੈਂ ਕਦੀ ਆਇਆ ਨਹੀਂ ਹੈਗਾ, ਪਰ ਇੱਥੇ ਤਾਂ ਆਪਾਂ ਘੁੰਮੇ ਆ। ਅੱਗੇ ਦਸਤਾਰਾਂ ਬੰਨ੍ਹਣ ਆਪਾਂ ਕਿੰਨੀ ਵਾਰੀ ਆਏ ਹੋਏ ਆ। ਚੈੱਕ ਕਰ ਲਓ ਕੋਈ ਵਿਊ, ਹੁਣ ਤਾਂ ਰੁਕ ਗਿਆ ਸਾਰਾ।
इधर, यहाँ, यहाँ, यहाँ।
ਆ ਵੀਰ ਹੁਣੀ ਵੀ ਨਾਲ ਆਪਣੇ ਖੜੇ ਸੀਗੇ ਤੇ ਪਿੱਛੇ ਆਪਾਂ ਸਾਹਮਣੇ ਉੱਥੇ ਬਾਈਕ ਲਾ ਕੇ ਆਉਂਦੀ ਆ। ਤੇ ਇੱਧਰਲੀ ਸਾਈਡ ਛੋਟੇ ਝੂਟੇ ਆ, ਕੱਪ ਪਲੇਟ ਵਗੈਰਾ ਹੋ ਗਏ ਤੇ ਦੋ ਚੰਡੋਲ ਆ ਛੋਟੇ ਆ। ਨਾਲ ਨਾਲ ਰੋਡ ਤੇ ਹੀ ਸਾਰਾ ਮੇਲਾ ਲੱਗਾ ਹੋਇਆ ਵਾ। ਸਾਹਮਣੇ ਖਾਣ ਪੀਣ ਦੀਆਂ ਦੁਕਾਨਾਂ ਤੇ ਸਾਹਮਣੇ ਇੱਧਰ ਹੈਂਗਰ ਆ। ਆ ਹੁਣ ਦੇਖੋ ਕਿਸ਼ਤੀ ਕਿੰਨੀ ਉੱਤੇ ਜਾਂਦੀ ਆ, ਆਊਗੀ। ਕਰੋ ਚੈੱਕ ਕਿੰਨੀ ਉੱਪਰ ਨੂੰ ਆ ਗਈ ਤੇ ਬੰਦਿਆਂ ਦੇ ਮੂੰਹ ਦੇਖਣ ਵਾਲੇ ਹੁੰਦੇ ਜਿਹੜੇ ਪੂੰਛ ਤੇ ਬੈਠੇ ਹੁੰਦੇ ਪਿੱਛੇ। ਦੇਖਿਓ, 3X ਤੇ ਕਰਤਾ ਹੁਣ, ਦੇਖਿਓ, ਚੈੱਕ ਕਰੋ ਸਾਹਮਣੇ ਕਿੱਦਾਂ ਇੱਕ ਦੂਜੇ ਨੂੰ ਫੜ ਕੇ ਬੈਠੇ ਹੋਏ ਆ। ਡਰ ਲੱਗਦਾ ਇੰਨਾ ਉੱਤੇ ਬਹਿ ਕੇ ਤਾਂ। ਇਹ ਬੰਦੇ ਉਹਨਾਂ ਨੇ ਉਤਾਰਤੇ ਆ ਤੇ ਹੁਣ ਬੈਕ ਕਰਦੇ ਪਏ ਆ, ਅੱਗੇ ਇੱਧਰੋਂ ਦੀ ਉਤਾਰੂਗੇ। ਬਸ ਆਹ ਸੀ ਸਾਡੀ ਛੋਟੀ ਜਿਹੀ ਰਾਈਡ ਤੇ ਉਹ ਵੀਰਾ ਦੇਖੋ ਕਿੱਥੇ ਚੜ੍ਹ ਗਿਆ।
50 रुपए का।
और देखना चाहते हैं।
ਲਾਈਟ ਇਹਦੀ ਫੇਰ ਡੈਮ ਹੋ ਗਈ ਆ। ਹੁਣ ਵਾਰੀ ਵਾਰੀ ਸਿਰ ਇੱਥੋਂ ਬੰਦੇ ਉਤਾਰੂਗੇ।
बच्चों का नहीं लग रहा है।
डर लग रहा है हमें, अपनी गोद में बिठा लीजिए।
ਆਹ ਕਰੋ ਚੈੱਕ ਸਾਹਮਣੇ ਕਿਸ਼ਤੀ ਹੁਣ।
चलिए, आगे आ जाइए, आगे। इधर जी हाँ। टिकट लेकर चलो, टिकट लेकर चलो। बांट दे, बांट दे, टिकट।
ਕਈ ਜਾਣੇ ਬਹਿ ਜਾਂਦੇ ਆ, ਬਾਅਦ ਵਿੱਚ ਪਤਾ ਲੱਗਦਾ ਅੰਦਰ ਬਹਿ ਕੇ। ਸਾਹਮਣੇ ਹੈਂਪਰ ਇੱਕ ਹੋਰ ਲੱਗਾ, ਉਹ ਵੀ ਚੱਲ ਗਿਆ ਵਾ।
बड़ी भीड़ और बड़े प्रोग्राम। चलिएगा जल्दी, चलिएगा जल्दी भाई साहब।
ਆਪਾਂ ਨਾ ਝੂਟੇ ਲੈਣ ਦਾ ਸ਼ੌਕੀਨ ਆ, ਆਪਾਂ ਪਹਿਲਾਂ ਹੀ ਵਰਧਮਾਨ ਲਏ ਸੀਗੇ। ਹੈਂਪਰ ਵਾਲਾ ਵੀ ਆਪਾਂ ਟਰਾਈ ਕੀਤਾ ਸੀਗਾ। ਬਾ ਇਸ ਸਾਲ ਫੇਰ ਜਿੱਥੇ ਜਿੱਥੇ ਮੇਲੇ ਲੱਗੂਗੇ ਆਪਾਂ ਜਾ ਕੇ ਆਵਾਂਗੇ। ਨਾਲ ਭੈਣ ਵੀ ਮਗਰ ਦੀ ਕਹਿੰਦੀ ਜਾਣਾ, ਮੈਂ ਕਿਹਾ ਦੂਰ ਜਾਣਾ ਵਾ, ਅੱਜ ਤੈਨੂੰ ਲੈ ਕੇ ਨਹੀਂ ਜਾਣਾ, ਜੋ ਨੇੜੇ ਜਾਵਾਂਗੇ ਫੇਰ ਲੈ ਕੇ ਜਾਵਾਂਗੇ। ਬਸ ਚੱਲਦੇ ਆ।
बाट, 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 टिकट बाट।
ਤੇ ਸਾਹਮਣੇ ਪਰਾਂ ਤੱਕ ਜਾਮ ਹੀ ਜਾਮ ਲੱਗਾ ਹੋਇਆ, ਦੇਖੋ।
टिकट लेकर पहुंचा, टिकट लेकर चलो भाई। और इधर, हाँ जी हाँ, मिल रहा टिकट। चलो भाई कलाकार, गड्डियों को स्टार्ट कराओ। ये तैयार, ये तैयार, पायलट तैयार। अब होगा चालू, अब होगा शुरू। चलो भाई।
ਚਲੋ ਜੀ, ਆ ਗਏ ਆ ਹੁਣ ਆਪਾਂ ਝੂਟੇ ਲੈ ਕੇ ਤੇ ਬੜਾ ਵਧੀਆ ਰਿਹਾ। ਚੱਲਦੇ ਆ ਹੁਣ। ਹੋਰ ਤਾਂ ਕੋਈ ਲੈਣਾ ਨਹੀਂ ਕਿਉਂਕਿ ਮੈਂ ਇਕੱਲਾ ਵਾਂ, ਮੇਰੇ ਨਾਲ ਦੇ ਝੂਟੇ ਲੈਂਦੇ ਨਹੀਂ ਆ। ਚਲੋ ਜੀ, ਹੁਣ ਲੈ ਲਿਆ ਝੂਟੇ ਆਪਾਂ, ਚਲੀਏ। ਆ ਸਾਹਮਣੇ ਚੰਡੋਲ ਚ ਆ ਗਏ ਆਪਾਂ ਤੇ ਆਹ ਕਿਸ਼ਤੀ ਜਾਣ ਨੂੰ ਕਹਿੰਦੇ ਸੀਗੇ, ਪਰ ਇਹ 'ਚ ਜਾਣਾ ਨਹੀਂ ਕਿਉਂਕਿ ਜ਼ਿਆਦਾ ਉੱਤੇ ਜਾਂਦੀ ਆ। ਮੈਂ ਤਾਂ ਚੱਲ ਜੂਗਾ, ਇਹ ਕਹਿੰਦਾ ਸੀਗਾ ਜਾਣਾ ਵਾ। ਮੈਂ ਕਿਹਾ ਤੈਨੂੰ ਡਰ ਲੱਗਣ ਲੱਗਾ ਜਾ ਕੇ, ਤੂੰ ਮੁੜ ਕੇ ਕਹਿਣਾ ਮੈਂ ਬਹਿਣਾ ਨਹੀਂ ਹੈਗਾ ਤੇ ਪੈਸੇ ਵੀ ਐਵੇਂ ਖਰਾਬ ਕਰਨੇ। ਠੀਕ ਆ, ਛੋਟੀ ਕਿਸ਼ਤੀ 'ਚ ਬਿਠਾਵਾਂਗੇ ਇਹਨੂੰ ਜਦੋਂ ਵਰਧਮਾਨ ਮੇਲਾ ਲੱਗਾ ਉਦੋਂ।
ਉਹ ਵੱਡੀ ਆ ਵੀ।
ਤੇ ਚੱਲਦੇ ਆ ਬਸ ਹੁਣ।
ਇਹ ਜ਼ਿਆਦੀ।
ਆਪਣੇ ਮੁੰਡੇ ਆ ਕੇ ਖਾਵਾਂਗੇ ਕੁਛ। ਚੱਲਦੇ ਆ। ਇੱਕ ਆਪਾਂ ਗੁਬਾਰਾ ਲੈਣਾ ਵਾ ਲਾਈਟਾਂ ਵਾਲਾ, ਭੈਣ ਨੇ ਮੰਗਾਇਆ ਸੀਗਾ, ਉਹਦੇ ਲਈ ਲੈ ਜਾਂਗੇ। ਬਸ ਚੱਲਦੇ ਆ, ਘੁੰਮ ਲਿਆ ਮੇਲਾ ਬਸ ਇੰਨਾ ਕੁ। ਇੱਧਰ ਕੱਪ ਪਲੇਟ ਲੱਗੇ ਹੋਏ ਆ ਸਾਹਮਣੇ, ਬਾਕੀ ਨਾਲ ਖਾਣ ਪੀਣ ਦੀਆਂ ਹਰ ਚੀਜ਼ਾਂ ਵਾ, ਪੇਠੇ ਵਗੈਰਾ ਹੋ ਗਏ, ਬਰਫੀਆਂ ਵਗੈਰਾ ਹੋ ਗਈਆਂ। ਇੱਧਰ ਛੋਟਾ ਸੈਕਸ਼ਨ ਆ ਨਾ ਸਾਰਾ, ਇੱਧਰ ਜਾ ਕੇ ਆਈਏ। ਬਾਕੀ ਖਾਣਾ ਪੀਣਾ ਤਾਂ ਬਾਹਰ ਹੀ ਖਾਵਾਂਗੇ ਤੇ ਭੇਲ ਪੂੜੀ ਖਾ ਲੈਂਦੇ ਆ। ਕੁਛ ਹੋਊਗਾ ਤੁਸੀਂ ਮੇਲੇ ਤੇ ਆਏ, ਕੁਛ ਖਾ ਪੀ ਕੇ ਗਏ ਆ। ਕਿਉਂ ਬਈ? ਕਿਉਂਕਿ ਇੱਥੇ ਪੈਸੇ ਲਾਣੇ ਮੈਨੂੰ ਵਧੀਆ ਨਹੀਂ ਲੱਗਦੇ ਪਏ, ਕਿਉਂਕਿ ਬਾਹਰ ਜਾ ਕੇ ਖਾਵਾਂਗੇ, ਉੱਥੇ ਆਰਾਮ ਨਾਲ ਸਵਾਦ ਨਾਲ ਬਹਿ ਕੇ, ਕਿਤੇ ਏਸੀ ਦੇ ਕੈਫੇ 'ਚ ਬਹਿ ਕੇ। ਇੱਥੇ ਗਰਮੀ ਬਹੁਤ ਆ। ਫਿਰ ਆਪਾਂ ਪਿਛਲੇ ਮੇਲੇ ਆ ਵੀ ਗੇਮ ਖੇਡੀ ਸੀਗੀ ਤੇ ਇਹਦੇ ਤੋਂ ਭਰਾ ਨੂੰ ਬਿਸਕੁਟ ਨਿਕਲਿਆ ਸੀ ਇੱਕ ਪੈਕਟ।
ਬਾਕੀ ਇੱਧਰ ਦਾ ਛੋਟੇ ਬੱਚਿਆਂ ਦਾ ਸੈਕਸ਼ਨ ਆ ਸਾਰੇ ਸਾਹਮਣੇ ਆ, ਬੋਲਾਂ ਵਾਲਾ ਵਾ, ਜਿੰਨੀ ਤੁਸੀਂ ਬੋਲ ਪਾਉਂਗੇ ਉਸ ਹਿਸਾਬ ਨਾਲ ਤੁਹਾਨੂੰ ਗਿਫਟ ਮਿਲੂਗੇ। ਤੇ ਇੱਧਰ ਆਹ ਬੰਦੂਕ ਨਾਲ ਨਿਸ਼ਾਨੇਦਾਰ ਵਾਲਾ, ਇੱਧਰ ਛੋਟੇ ਹੀ ਆ ਸਾਰੇ ਚੰਡੋਲ ਤੇ ਝੂਟੇ ਵਗੈਰਾ ਬੱਚਿਆਂ ਵਾਸਤੇ। ਚਲੋ ਚੱਲਦੇ ਆ, ਬਸ ਇੰਨਾ ਕੁ ਮੇਲਾ ਘੁੰਮ ਲਿਆ, ਬਹੁਤ ਆ। ਨਾਲ ਆਪਾਂ ਮੈਂ ਕਿਹਾ ਜਾਣਾ ਤਾਂ ਹੈਗਾ, ਵਲੋਗ ਵੀ ਸ਼ੂਟ ਕਰ ਲੈਂਦੇ ਆ। ਛਪਾਰ ਦਾ ਮੇਲਾ ਤੁਹਾਨੂੰ ਵੀ ਦਿਖਾ ਦਾਂਗੇ ਨਾਲ ਆਪਾਂ।
ਹੁਣ ਕੀ ਦਿਖਾਣਾ?
ਸਾਰੀ ਖਤਮ ਕਰਤੀ, ਮੈਨੂੰ ਦਿੱਤੀ ਨਹੀਂ ਇਹਨਾਂ ਨੇ। ਖਾਣਾ। ਮੈਂ ਤੁਹਾਨੂੰ ਦੱਸਣ ਲੱਗਾ ਸੀ, ਛਪਾਰ ਦਾ ਮੇਲਾ ਤਾਂ ਲੱਗਦਾ ਇੱਥੇ, ਗੁੰਗ ਦੀ ਯਾਦ 'ਚ ਇੱਥੇ ਛਪਾਰ ਦਾ ਮੇਲਾ ਲੱਗਦਾ ਵਾ। ਇਹਦੇ ਸਥਾਨ ਹੀ ਬਣਿਆ ਹੋਇਆ ਮੱਥਾ ਟੇਕਣ ਨੂੰ, ਪਰ ਉਹ ਹੁਣ ਪਤਾ ਨਹੀਂ ਮੈਨੂੰ ਕਿੱਧਰ ਨੂੰ ਹੈਗਾ। ਨਾਲੇ ਇੱਕ ਟਾਈਮ ਜ਼ਿਆਦਾ ਹੋ ਗਿਆ, 9:30 ਹੋ ਗਏ ਆ। ਚੱਲਦੇ ਆ ਆਪਾਂ ਹੁਣ ਘਰਾਂ ਨੂੰ, ਘੰਟਾ ਘਰੇ ਜਾਣ ਨੂੰ ਲੱਗ ਜਾਣਾ ਮੁੜ ਕੇ। ਤੇ ਚੱਲਦੇ ਆ ਬਸ। ਛਪਾਰ ਪਿੰਡ ਸਤੰਬਰ ਦੇ ਮਹੀਨੇ ਲੱਗਦਾ ਵਾ ਗੁੰਗ ਦੀ ਯਾਦ ਵਿੱਚ ਇੱਥੇ ਮੇਲਾ। ਬਸ ਚੱਲਦੇ ਆ। ਭੇਲ ਪੂੜੀ ਲੈ ਲਈ ਤੇ ਵੀਰ ਹੁਣੀ ਮੁਕਤਸਰੋਂ ਸਪੈਸ਼ਲ ਇੱਥੇ ਆਏ ਆ ਮੇਲਾ ਦੇਖਣ ਤੇ ਨਾਲ ਆਪਣਾ ਕੰਮ ਕਰਨ ਵਾਸਤੇ। ਹਾਂਜੀ ਭਾਜੀ, ਹਾਂਜੀ ਭਾਜੀ, ਹਾਂਜੀ ਵੀਰੇ, ਵਲੋਗਰ ਹੀ ਆ। ਹਾਂਜੀ, ਓਕੇ ਵੀਰੇ। ਚਲੋ ਜੀ, ਚੱਲਦੇ ਆ ਹੁਣ ਆਪਣੀ ਪਾਰਕਿੰਗ ਵੱਲ ਨੂੰ, ਬਾਈਕ ਲਈਏ ਤੇ ਚੱਲੀਏ ਫਿਰ ਅੱਗੇ। ਚਲੋ ਜੀ, ਇਹ ਭੈਣ ਨੇ ਮੰਗਾਇਆ ਸੀਗਾ ਬੈਲੂਨ, ਉਹਨਾਂ ਨੇ ਬਾਹਰ ਨੂੰ ਲੈ ਕੇ ਜਾਣਾ ਇਟਲੀ ਨੂੰ, ਪਰਸੋਂ ਉਹਨਾਂ ਦੀ ਫਲਾਈਟ ਆ। ਤੇ ਚੱਲਦੇ ਆ। ਚਲੋ ਜੀ, ਆਪਾਂ ਹੁਣ ਇੱਧਰੋਂ ਗੁਬਾਰਾ ਲੈ ਲਿਆ ਆਹਾ, ਤੇ ਆਪ ਹੀ ਬਾਹਰ ਜਾ ਕੇ ਫੁਲਾਉਂਦੇ ਰਹੋਗੇ। ਤੇ ਸਾਹਮਣੇ ਟਰੈਕਟਰ ਵੇਖੋ ਕਿੰਨਾ ਘੈਂਟ ਆ, ਮੈਸੀ। ਇੱਧਰ ਪਿੰਡ ਨਾਲ ਲਾਗੇ ਲਾਗੇ ਤਾਂ ਕਰਕੇ ਸਾਰੇ ਮਿੱਤਰ ਭਰਾ ਸਾਰੇ ਇੱਧਰ ਟਰੈਕਟਰ ਲੈ ਕੇ ਘੁੰਮਦੇ ਆ। ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਖਾਣ ਪੀਣ ਦੀਆਂ ਤੇ ਇੱਧਰ ਕੋਈ ਸਮਾਨ ਦੀਆਂ। ਯਾਰ ਬਾਜਾ ਲੈਣਾ ਸੀਗਾ ਇੱਕ ਆਪਾਂ। ਬਾਜਾ, ਬਾਜਾ, ਪਰਾਂਦਾ ਦਾ ਕੀ ਕਰਨਾ। ਚਲੋ ਚੱਲਦੇ ਆ ਜੀ ਹੁਣ। ਮੇਲੇ ਤੇ ਰਸ਼ ਬੜਾ ਸੀਗਾ, ਇਸ ਕਰਕੇ ਮੈਂ ਜ਼ਿਆਦਾ ਘੁੰਮਿਆ ਨਹੀਂ। ਤੇ ਇੱਕ ਅਸੀਂ ਲੇਟ ਹੋ ਗਏ, ਸਾਡੇ ਨਾਲ ਦੋ ਜਣਿਆਂ ਨੇ ਹੋਰ ਆਉਣਾ ਸੀਗਾ, ਉਹਨਾਂ ਦਾ ਪਲਾਨ ਕੈਂਸਲ ਹੋ ਗਿਆ ਅੱਜ ਟਾਈਮ ਤੇ। ਚਲੋ ਜੀ ਚਲੀਏ, ਆਪਣੀ ਪਾਰਕਿੰਗ ਕੋਲ ਆ ਗਏ ਆ ਬਸ। ਤੇ ਆ ਲੈ ਲਿਆ, ਪਤਾ ਨਹੀਂ ਉਧਰ ਜਾ ਕੇ ਕਿੱਦਾਂ ਫੁਲਾਊਗੇ। ਉਹ ਲੈ ਦੂਜਾ ਲੈਣਾ ਸੀਗਾ ਜਿਹੜਾ ਫੁੱਲਿਆ ਹੋਇਆ ਸੀ, ਪਰ ਫਿਰ ਟੈਚੀ 'ਚ ਰੱਖਣਾ ਔਖਾ ਹੋ ਜਾਣਾ ਸੀਗਾ। ਬਸ ਚੱਲਦੇ ਆ ਹੁਣ, ਆਪ ਹੀ ਜਾ ਕੇ ਉਧਰੋਂ ਪੰਪ ਨਾਲ ਹਵਾ ਭਰ ਕੇ ਫੁਲਾ ਲੂਗੇ। ਚਲੋ ਜੀ।
ਕਾਲਜ ਦੀ ਕੰਧ ਉੱਤੇ ਹਾਣੀਆਂ।
ਆਪਾਂ ਵਾਹਵਾ ਦੂਰ ਲਾਇਆ ਯਾਰ ਮੋਟਰਸਾਈਕਲ। ਆ ਸਾਹਮਣੇ ਇੱਧਰ ਪਹਾੜ ਆ, ਉੱਪਰ ਸਾਰੇ ਦੇਖਣ ਜਾਂਦੇ ਆ। ਤੇ ਆਪਾਂ ਟਾਈਮ ਨਾਲ ਆਏ ਹੁੰਦੇ, ਉੱਪਰ ਜਾ ਕੇ ਵੀਡੀਓ ਬਣਾ ਲੈਂਦੇ ਚਾਹੇ, ਲੇਟ ਹੋ ਗਏ।
ਟਾਈਮ ਸੇ ਲੇਟ ਕਰਾ।
ਇੱਧਰ ਨਿਹੰਗ ਸਿੰਘ ਬਾਬਾ ਜੀ, ਉਹਨਾਂ ਨੇ ਆਪਣਾ ਸਟਾਲ ਲਾਇਆ ਹੋਇਆ ਵਾ।
ਚਲੋ ਫਿਰ।
ਸ਼ਸਤਰ ਵਗੈਰਾ ਲੈਂਦੇ ਪਏ ਆ। ਪਰ ਆ ਪੰਜਾਬ ਪੁਲਿਸ ਵੀ ਆ ਗਈ ਜੀ ਮੇਲੇ ਵਿੱਚ। ਆਹ ਦੇਖੋ ਸਾਹਮਣੇ ਰੱਸੀ ਤੇ ਤੁਰਦੇ ਪਏ, ਲਾਈਟ ਇੱਧਰ ਘੱਟ ਆ ਤਾਂ ਕਰਕੇ ਇਹਦਾ ਦੀਂਹਦਾ ਨਹੀਂ ਪਿਆ ਜ਼ਿਆਦਾ। ਚਲੋ ਚੱਲਦੇ ਆ ਹੁਣ ਅੱਗੇ।
ਉਹ ਆ ਵੀ ਸੋਹਣੇ ਆ ਓਏ। ਹਾਂ, ਆ ਵੀ ਸੋਹਣੀ ਆ ਤਲਵਾਰ ਜੀ। ਯਾਰ, ਇੱਕ ਵਾਰੀ ਆਪਾਂ ਕਲਾਸ ਲੈ ਗਏ ਸੀ, ਕਲਾਸ ਲੈ ਗਏ ਸੀ।
ਉਹ ਹਾਂ, ਕਿਰਪਾਨ ਲੈ ਕੇ ਗਏ ਸੀ ਲੱਟਾਂ ਵਾਲੀ। ਮੇਲਿਆਂ 'ਚ ਬਾਜੇ ਵੀ ਲੈ ਕੇ ਗਏ ਸੀ।
ਕਲਾਸ 'ਚ ਲੈ ਗਏ ਅਸੀਂ। ਉਹ ਜੀ ਇੱਥੇ ਰੁਕੇ ਸੀਗੇ, ਹੁਣ ਆਪਾਂ ਆਹ ਘੋਟਣਾ ਜਿਹਾ ਲੈਣ, ਕੀ ਕਹਿੰਦੇ ਇਹਨੂੰ?
ਕੁੰਡਾ, ਕੁੰਡੀ ਕਹਿੰਦੇ।
ਕੁੰਡੀ ਲੈਣ ਰੁਕੇ ਸੀਗੇ ਬਾਹਰ, ਮਾਮਾ ਜੀ ਉਹਨਾਂ ਨੇ ਮੰਗਾਈ ਆ, ਉਹਨਾਂ ਨੇ ਲੈ ਕੇ ਜਾਣੀ ਆ ਨਾਲ ਆਪਣੇ। ਬਾਹਰ ਏਦਾਂ ਦੀ ਚੀਜ਼ਾਂ ਬਹੁਤ ਘੱਟ ਮਿਲਦੀਆਂ, ਤਾਂ ਕਰਕੇ ਜਦੋਂ ਵੀ ਇੱਧਰ ਆਉਂਦੇ ਹੁੰਦੇ ਉਦੋਂ ਲੈ ਜਾਂਦੇ ਆ। ਆਹ ਸਾਹਮਣੇ ਇੱਥੇ ਪਾਰਕਿੰਗ 'ਚ ਆਪਾਂ ਲਾਇਆ ਸੀ ਮੋਟਰਸਾਈਕਲ, ਲੈਂਦੇ ਆ ਹੁਣ ਤੇ ਚੱਲਦੇ ਆ ਫਿਰ। ਆ ਗਿਆ ਜੀ ਆਪਣੀ ਬਾਈਕ ਕੋਲ ਤੇ ਸਾਹਮਣੇ ਸੀਗਾ ਇੱਧਰ ਮੇਲਾ ਆ, ਥੋੜਾ ਜਿਹਾ ਪਹਾੜ ਵਿੱਚ ਬਣਿਆ ਹੋਇਆ। ਹੁਣ ਪਤਾ ਨਹੀਂ, ਕੱਲਾ ਇੱਕ ਇਹੀ ਪਹਾੜ ਆ, ਹੋਰ ਤਾਂ ਕਿਤੇ ਦਿਖਿਆ ਨਹੀਂ। ਇੱਕ ਤਾਂ ਬਾਈਕਾਂ ਪਤਾ ਨਹੀਂ ਕਿੱਦਾਂ ਕਿੱਦਾਂ ਲਾਈਆਂ ਹੋਈਆਂ ਲੋਕਾਂ ਨੇ, ਥੋੜੀ ਜਗ੍ਹਾ ਤਾਂ ਛੱਡ ਦੋ ਕੱਢਣ ਵਾਸਤੇ। 9 ਵੱਜ ਕੇ 10 ਮਿੰਟ ਹੋ ਗਏ ਜੀ, ਬਸ ਚੱਲੀਏ ਹੁਣ, ਬਾਈਕ ਆਪਣੀ ਲਿਆਂਦੀ ਆ, ਚੱਲਦੇ ਆ ਹੁਣ। ਚਲੋ ਜੀ, ਹੁਣ ਆਪਾਂ ਆ ਗਏ ਆ ਆਪਣੇ ਘਰਾਂ ਵੱਲ ਨੂੰ। ਰਸਤੇ 'ਚ ਆਪਾਂ ਸ਼ਾਰਟ ਬਹੁਤ ਕੱਟ ਲਿਆ ਕਿਉਂਕਿ ਲੇਟ ਹੋ ਗਏ ਸੀਗੇ ਥੋੜਾ। ਜਲਦੀ ਜਲਦੀ ਆਪਾਂ ਆ ਗਏ ਆ ਹੁਣ। ਭੁੱਖ ਬਹੁਤ ਲੱਗੀ, ਘਰੇ ਆ ਕੇ ਰੋਟੀ ਪਾਣੀ ਖਾਈਏ। ਘਰੇ ਆਉਂਦੇ ਨੂੰ ਇੰਨਾ ਟਾਈਮ ਹੋ ਗਿਆ, 10 ਵੱਜ ਗਏ ਆ, ਤਾਂ ਕਰਕੇ ਆਪਾਂ ਬਾਹਰ ਕਿਤੇ ਰੁਕੇ ਨਹੀਂ ਹੁਣ। ਹਾਂਜੀ ਜੀ, ਹੁਣ ਆਪਾਂ ਘਰੇ ਆ ਗਏ ਸੀਗੇ ਤੇ ਕਿੱਦਾਂ ਦਾ ਲੱਗਾ ਤੁਹਾਨੂੰ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਘੰਟਾ ਆਪਾਂ ਨੂੰ ਜਾਣ ਲੱਗਾ, ਘੰਟਾ ਆਉਣ ਨੂੰ ਲੱਗਾ। ਨਾਲ ਦੋ ਜਣੇ ਨੇ ਹੋਰ ਜਾਣਾ ਸੀਗਾ, ਫਿਰ ਜ਼ਿਆਦਾ ਮਜ਼ਾ ਆਉਣਾ ਸੀ। ਉਹਨਾਂ ਦਾ ਅਚਾਨਕ ਪਲਾਨ ਕੈਂਸਲ ਹੋ ਗਿਆ, ਉਹਨਾਂ ਕਰਕੇ ਅਸੀਂ ਵੀ ਲੇਟ ਹੋ ਗਏ। ਨਹੀਂ ਤਾਂ ਅਸੀਂ 5 ਵਜੇ ਨਿਕਲਣ ਦਾ ਸਾਡਾ ਟਾਈਮ ਸੀਗਾ, ਕਰਦੇ ਕਰਦੇ 7 ਵਜੇ ਨਿਕਲੇ, 2 ਘੰਟੇ ਲੇਟ ਹੋ ਗਏ। ਇਹ ਛਪਾਰ ਪਿੰਡ ਆ ਜੀ ਅਹਿਮਦਗੜ੍ਹ ਦੇ ਵਿੱਚ, 35 ਕਿਲੋਮੀਟਰ ਦੂਰ ਆ ਲੁਧਿਆਣੇ ਤੋਂ। ਹਰੇਕ ਸਾਲ ਇਹ ਸਤੰਬਰ ਦੇ ਮਹੀਨੇ ਵਿੱਚ ਲੱਗਦਾ ਵਾ। ਚਲੋ, ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ ਇੱਦਾਂ ਦੇ ਹੋਰ ਵਧੀਆ ਵਧੀਆ ਘੈਂਟ ਘੈਂਟ ਵਲੌਗ ਦੇਖਣ ਵਾਸਤੇ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਕਿ ਸਾਡਾ ਜਦੋਂ ਨਵਾਂ ਵਲੌਗ ਆਵੇ ਤੁਹਾਨੂੰ ਨਾਲ ਲੱਗਦਾ ਪਤਾ ਲੱਗ ਜੂਗਾ, ਤੁਸੀਂ ਉਸੇ ਟਾਈਮ ਸਾਡਾ ਵਲੌਗ ਦੇਖ ਸਕਦੇ ਹੋ। ਬਾਕੀ ਆਪਣਾ ਮੇਨ ਕੰਮ ਹੈਗਾ ਜੀ ਪੱਗਾਂ ਬੰਨ੍ਹਣ ਦਾ। ਮੈਂ ਦਸਤਾਰ ਕੋਚ ਆ ਤੇ ਆਪਾਂ ਵਿਆਹ ਸ਼ਾਦੀ ਦਸਤਾਰਾਂ ਸਜਾਈ ਦੀਆਂ ਵਾ, ਜੋਧਪੁਰੀ ਸਾਫੇ ਵੀ, ਸਰਦਾਰਾਂ ਵਾਲੀਆਂ ਦਸਤਾਰਾਂ ਵੀ ਆਪਾਂ ਸਜਾਉਂਦੇ ਆ। ਕਿਸੇ ਨੇ ਆਪਣੇ ਵਿਆਹ ਤੇ ਬਣਾਉਣੀ ਹੋਵੇ ਜਾਂ ਪ੍ਰੀ ਵੈਡਿੰਗ ਫੰਕਸ਼ਨ ਤੇ ਜਾਂ ਹੋਰ ਕਿਸੇ ਫੰਕਸ਼ਨ ਤੇ ਜਾਂ ਹਿੰਦੂ ਵੈਡਿੰਗ ਫੰਕਸ਼ਨ ਤੇ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਸਕਰੀਨ ਤੇ ਵੀ ਆ ਜਾਓ, ਤੁਸੀਂ ਦੇਖ ਲਿਓ। ਠੀਕ ਆ, ਮਿਲਦਾ ਹਾਂ ਕਿਸੇ ਅਗਲੇ ਵਲੋਗ ਵਿੱਚ। ਜੇ ਵਲੋਗ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜਰੂਰ, ਮੈਂ ਤੁਹਾਨੂੰ ਵਾਰ-ਵਾਰ ਦੱਸਦਾ। ਠੀਕ ਆ, ਤੇ ਏਦਾਂ ਹੀ ਸਪੋਰਟ ਕਰਦੇ ਰਹੋ ਆਪਣੇ ਭਰਾ ਨੂੰ। Till then, bye bye. ਹਾਂਜੀ, ਨਿਊਡਲ ਖਾ ਲਓ ਗਾਇਸ।